ਬੀਤੇ ਕੁਝ ਦਿਨ ਪਹਿਲਾਂ ਪਿੰਡ ਪਾਸਿੰਗਪੁਰ ਵਿਖੇ ਫਿਲੌਰ ਦੇ ਮੁਹੱਲਾ ਪੰਡੇਰਾ ਦੇ ਰਹਿਣ ਵਾਲੇ ਮਾਨਵ ਨਾਮਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਪੁਲਿਸ ਨੇ ਮ੍ਰਿਤਕ ਨੌਜਵਾਨ ਦੀ ਮਾਤਾ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਪਿੰਡ ਪਾਸਿੰਗਪੁਰ ਦੇ ਦੋ ਸਕੇ ਭਰਾਵਾਂ ਜਸਵੀਰ ਕੁਮਾਰ ਅਤੇ ਪਵਨ ਕੁਮਾਰ ਤੋਂ ਇਲਾਵਾ ਹਰਦੀਪ ਪਾਸਿੰਗਪੁਰ ਅਤੇ ਅਮਨ ਪਾਲੋਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਗਿਆ। ਪੁਲਿਸ ਦੀ ਕਾਰਗੁਜ਼ਾਰੀ ਨੂੰ ਲੈ ਕੇ ਬਹੁਜਨ ਸਮਾਜ ਪਾਰਟੀ ਦੇ ਸੀਨੀਅਰ ਆਗੂਆਂ ਬਲਵਿੰਦਰ ਸਿੰਘ ਐਡਵੋਕੇਟ, ਸੁਖਵਿੰਦਰ ਬਿੱਟੂ, ਤੀਰਥ ਰਾਜਪੁਰ, ਸੋਹਣ ਲਾਲ ਮੋਮੀ, ਜਸਪਾਲ ਗੜਾ, ਭਾਰਤੀ ਫਿਲੌਰ, ਬਲਜਿੰਦਰ ਮੈਸੋਪੁਰ, ਜੱਸੀ ਗੰਨਾ ਪਿੰਡ, ਰਵੀ ਬੋਪਾਰਾਏ, ਬਲਵੰਤ ਨਵਾਂ ਪਿੰਡ, ਹੈਪੀ ਨਵਾਂ ਪਿੰਡ ਅਤੇ ਹੋਰਨਾਂ ਸੈਂਕੜਾ ਸਾਥੀਆਂ ਨੇ ਫਿਲੌਰ ਪੁਲਿਸ ਅਤੇ ਪੰਜਾਬ ਦੀ ਸੱਤਾਧਾਰੀ ਆਪ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ। ਥਾਣੇ ਦੇ ਮੁੱਖ ਗੇਟ ਅੱਗੇ ਧਰਨਾ ਲਗਾ ਦਿੱਤਾ ਗਿਆ। ਆਗੂਆਂ ਨੇ ਕਿਹਾ ਕਿ ਪੁਲਿਸ ਨੇ ਪਿੰਡ ਪਾਸਿੰਗਪੁਰ ਦੇ ਸਕੇ ਭਰਾਵਾਂ ਚੋਂ ਪਵਨ ਕੁਮਾਰ ਨੂੰ ਬਿਨਾਂ ਕਿਸੇ ਕਸੂਰ ਤੋਂ ਗ੍ਰਿਫਤਾਰ ਕੀਤਾ ਹੈ। ਘਟਨਾ ਸਥਾਨ ਤੋਂ ਮਿਲੀ ਸੀਸੀਟੀਵੀ ਕੈਮਰੇ ਦੀ ਫੁਟੇਜ ਵਿੱਚ ਜਸਵੀਰ ਕੁਝ ਨੌਜਵਾਨਾਂ ਤੋਂ ਭੱਜਦਾ ਹੋਇਆ ਨਜ਼ਰ ਆ ਰਿਹਾ ਹੈ, ਪਰ ਪਵਨ ਉਸ ਜਗ੍ਹਾ ਤੇ ਮੌਜੂਦ ਨਹੀਂ ਸੀ। ਪੁਲਿਸ ਨੇ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਪੜਤਾਲ ਤੋਂ ਬਗੈਰ ਹੀ ਜਲਦਬਾਜ਼ੀ ਵਿੱਚ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਹੈ, ਜਿਸ ਦਾ ਉਹ ਵਿਰੋਧ ਕਰਦੇ ਹੋਏ ਪਵਨ ਕੁਮਾਰ ਇਸ ਮਾਮਲੇ 'ਚੋਂ ਬਾਹਰ ਕੱਢਣ ਦੀ ਮੰਗ ਕਰਦੇ ਹਨ। ਜਦੋਂ ਇਸ ਸਬੰਧ ਵਿੱਚ ਥਾਣਾ ਮੁਖੀ ਨੀਰਜ ਕੁਮਾਰ ਨਾਲ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ 16 ਤਰੀਕ ਨੂੰ ਪੰਜ ਬੰਦਿਆਂ ਤੇ ਪਰਚਾ ਹੋਇਆ ਸੀ, ਜਿਨ੍ਹਾਂ ਵਿੱਚੋਂ ਇੱਕ ਪਵਨ ਕੁਮਾਰ ਹੈ ਤੇ ਧਰਨਾ ਉਹਨਾਂ ਘਰਦਿਆਂ ਵੱਲੋਂ ਲਾਇਆ ਗਿਆ। ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਘਟਨਾ ਵਾਲੀ ਥਾਂ ਤੇ ਪਵਨ ਕੁਮਾਰ ਨਹੀਂ ਸੀ ਅਤੇ ਇਸ ਦੀ ਚੀਜ਼ ਬਰੀਕੀ ਨਾਲ ਜਾਂਚ ਪੜਤਾਲ ਕਰਾਂਗੇ ਅਤੇ ਕਿਸੇ ਦੀ ਤਰ੍ਹਾਂ ਦੀ ਬੇਇਨਸਾਫੀ ਨਹੀਂ ਹੋਣ ਦਿਆਂਗੇ। ਉੱਚ ਪੁਲਿਸ ਅਧਿਕਾਰੀ ਮਾਮਲੇ ਦੀ ਜਾਂਚ ਕਰ ਰਹੇ ਹਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ।
ਯਾਰ ਨਹੀਂ, ਕਾਨੂੰਨ ਦੇ ਨਾਲ ਇੱਦਾਂ ਰੱਖ ਨਹੀਂ ਸਕਦੇ ਕੋਈ ਬੰਦੇ ਤੇ।
ਜੇ ਬੰਦੇ ਪਹਿਲਾਂ ਹੀ ਫੜ ਕੇ, ਜਿਹੜਾ 5 ਦਸੰਬਰ ਨੂੰ ਹਮਲਾ ਹੋਇਆ ਨਾ, ਜੇ ਦੋਸ਼ੀਆਂ ਨੂੰ ਅੰਦਰ ਦਿੱਤਾ ਹੁੰਦਾ।
ਠੀਕ।
ਅਸੀਂ ਸੀਨੀਅਰ ਨਾਲ ਕਰਾਂਗੇ ਤੇ ਅਸੀਂ ਉਹਦੇ ਕੋਲ ਕਿਉਂ ਜਾਈਏ? ਹਾਂਜੀ।
2 ਮਿੰਟ ਗੱਲ।
ਭਾਜੀ।
ਮੈਂ ਕਹਿੰਦਾ ਜੋ ਐਸਐਚਓ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਫਿਲੌਰ ਥਾਣਾ ਐਸਐਚਓ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਫਿਲੌਰ ਡੀਐਸਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਫਿਲੌਰ ਡੀਐਸਪੀ ਮੁਰਦਾਬਾਦ! ਫਿਲੌਰ ਥਾਣਾ ਐਸਐਚਓ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਫਿਲੌਰ ਥਾਣਾ ਐਸਐਚਓ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਫਿਲੌਰ ਡੀਐਸਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਫਿਲੌਰ ਡੀਐਸਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੁੰਡਾਗਰਦੀ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪੁਲਿਸ ਗੁੰਡਾਗਰਦੀ।
ਦੇਖੋ, ਇਹਦੇ ਵਿੱਚ ਜਿਹੜਾ ਆਪ ਸਰਕਾਰ ਆ ਔਰ ਖਾਸ ਕਰ ਜਲੰਧਰ ਦਿਹਾਤੀ ਜਿਹੜੀ ਪੁਲਿਸ ਦੀ ਵਰਕਿੰਗ ਆ, ਉਹਦੇ ਵਿੱਚ ਲਗਾਤਾਰ ਜਿਹੜੇ ਲੋਕਾਂ ਤੇ, ਆਮ ਲੋਕ ਜਿਹੜੇ ਜਿਨ੍ਹਾਂ ਦੀ ਕੋਈ ਪੁਲਿਸ ਨੂੰ ਲੱਗਦਾ ਵੀ ਇਹਨਾਂ ਦੀ ਕੋਈ ਪਾਵਰ ਹੈ ਨਹੀਂ, ਉਹਨਾਂ ਤੇ ਲਗਾਤਾਰ ਨਜਾਇਜ਼ ਪਰਚੇ ਕੀਤੇ ਜਾ ਰਹੇ ਆ। ਕੱਲਾ ਇਹ ਫਿਲੌਰ ਦਾ ਇਸ਼ੂ ਨਹੀਂ ਆ, ਕਰਤਾਰਪੁਰ ਦੇ ਇਸ਼ੂ ਆ, ਮਤਲਬ ਹੋਰ ਹਲਕਿਆਂ ਦੇ ਵੀ ਇਸ਼ੂ ਆ, ਔਰ ਲਗਾਤਾਰ ਉਹਨਾਂ ਨੂੰ ਜੇਲ੍ਹ 'ਚ ਭੇਜਿਆ ਜਾ ਰਿਹਾ ਬਿਨਾਂ ਕਿਸੇ ਜੁਰਮ ਦੇ। ਤੇ ਜਿਹੜਾ ਭਾਰ ਸਿੰਘਪੁਰ ਦਾ ਆ 15 ਜਨਵਰੀ ਦਾ ਜਿਹੜਾ ਇਹ ਇਸ਼ੂ ਹੈਗਾ, ਇਹ ਸਾਰਾ ਅਸੀਂ ਦੇਖਿਆ ਆ। ਸਾਨੂੰ ਇਹ 'ਚ ਜਿਹੜੇ ਪਿੰਡ ਦੇ ਲੋਕਾਂ ਦੇ ਦੱਸੇ ਮੁਤਾਬਕ ਜਿਹੜਾ ਪਵਨ ਆ, ਜਿਹੜਾ ਪਵਨ ਨੂੰ ਪੁਲਿਸ ਨੇ 302 ਚ ਨਾਮਜ਼ਦ ਕੀਤਾ ਆ, ਉਹ ਜਿਹੜਾ ਆ ਉਹ ਬਿਲਕੁਲ ਲੋਕਾਂ ਦੇ ਮੁਤਾਬਕ ਤੇ ਅਸੀਂ ਵੀ ਦੇਖਿਆ ਆ ਵੀ ਬਿਲਕੁਲ ਉਹ ਬੇਕਸੂਰ ਆ। ਤੇ ਇਸ ਕਰਕੇ ਇੱਕ ਤਾਂ ਇਹ ਆ ਵੀ ਜਿਹੜਾ ਅਸੀਂ ਪੁਲਿਸ ਦੀ ਇਸ ਕਾਰਵਾਈ ਲਈ ਨਿੰਦਾ ਕਰਦੇ ਆ ਵੀ ਦੇਖੋ, ਇੱਕ 302 ਦਾ ਬਹੁਤ ਵੱਡਾ ਮੁਕੱਦਮਾ ਹੁੰਦਾ ਔਰ ਇੱਕ ਬੰਦੇ ਨੇ ਜੁਰਮ ਹੀ ਨਾ ਕੀਤਾ ਹੋਵੇ, ਤੁਸੀਂ 302 ਚ ਨਾਮਜ਼ਦ ਕਰਕੇ ਉਹਨੂੰ ਜੇਲ੍ਹ ਭੇਜ ਦਿਓ, ਵੀ ਉਹਦੀ ਤਾਂ ਇੱਕ ਲਾਈਫ ਹੀ ਜਿਹੜੀ ਸਾਰੀ ਖਰਾਬ ਆ। ਤੇ ਇਸ ਕਰਕੇ ਉਹਦੇ ਤੇ ਵੀ ਗੌਰ ਕੀਤਾ ਜਾਵੇ ਤੇ ਜੇ ਉਹ ਨਿਰਦੋਸ਼ ਹੈ, ਜੋ ਅਸੀਂ ਤਾਂ ਮੰਨਦੇ ਹੀ ਆ ਔਰ ਪੁਲਿਸ ਵੀ ਮੰਨਦੀ ਆ, ਤੇ ਉਹਨੂੰ ਆਪਾਂ ਉਹਦੇ ਤੇ ਉਸ ਹਿਸਾਬ ਨਾਲ ਜਸਟਿਸ ਉਹਨੂੰ ਦਿੱਤਾ ਜਾਵੇ। ਤੇ ਜਿਹੜਾ ਮੁੰਡੇ ਦਾ ਕਤਲ ਹੋਇਆ, ਦੇਖੋ, ਉਹ ਵੀ ਇੱਕ ਟਰੈਪ 'ਚ ਫਸਾਇਆ ਗਿਆ, ਮਤਲਬ ਇੱਕ ਭਰਾਵਾਂ ਭਰਾਵਾਂ ਦੀ ਲੜਾਈ ਸੀਗੀ ਤੇ ਉਹਨੂੰ ਇੱਕ ਤਰ੍ਹਾਂ ਟਰੈਪ 'ਚ ਫਸਾਇਆ ਗਿਆ ਤੇ ਉਹ ਟਰੈਪ ਦੇ ਵਿੱਚ ਜਿਹੜੀ ਆ ਉਹਦੀ ਜਾਨ ਗਈ ਆ। ਇਸ ਕਰਕੇ ਸਾਡੀ ਉਸ ਪਰਿਵਾਰ ਨਾਲ ਵੀ ਸਾਡੀ ਪੂਰੀ ਹਮਦਰਦੀ ਆ। ਅਸੀਂ ਚਾਹੁੰਦੇ ਵੀ ਕਿਹਨਾਂ ਹਾਲਾਤਾਂ 'ਚ ਕਿੱਦਾਂ ਉਹਨੂੰ ਬੰਦੇ ਲੈ ਕੇ ਗਏ, ਕਿਹਨਾਂ ਹਾਲਾਤਾਂ ਦੇ ਵਿੱਚ ਉਹ ਮੁੰਡੇ ਦਾ ਕਤਲ ਹੋਇਆ, ਉਹਦੀ ਵੀ ਪੂਰੀ ਪੁਲਿਸ ਔਨ ਮੈਰਿਟ ਉਹਦੀ ਡਿਸਾਈਡ ਕਰੇ। ਔਰ ਪੁਲਿਸ ਦੀ ਇਹ 'ਚ ਇੰਨੀ ਮਾੜੀ ਵਰਕਿੰਗ ਆ, ਫੈਮਿਲੀ ਨੇ ਆਪ ਜਿਹੜੀਆਂ ਸੀਸੀਟੀਵੀ ਫੁਟੇਜ ਕਢਾਈਆਂ, ਜਦ ਕਿ
ਤੁਸੀਂ ਦੋ ਰਹੇ ਬੇਕਸੂਰ ਹੈ, ਪਰ ਤੁਸੀਂ ਇਨਕੁਆਇਰੀ ਐਸਐਸਪੀ ਦਫ਼ਤਰ ਲਾਈ ਸੀ?
ਮਾਰਕ ਕੀਤੀ ਆ, ਲਾਈ ਹੈਗੀ ਆ।
ਕੀ ਉਹਦਾ ਕੀ ਆ ਰਿਜ਼ਲਟ?
ਕੋਈ ਸਿੱਟਾ ਨਹੀਂ, ਕੁਝ ਨਹੀਂ ਹੈਗਾ। ਮਤਲਬ ਅਸੀਂ ਕਹਿੰਦੇ ਆ ਵੀ ਮਤਲਬ ਅਸੀਂ ਜਿਹੜਾ ਲਾਅ 'ਚ ਆਪਾਂ ਪੜ੍ਹਦੇ ਆ ਬਈ ਅੱਠ ਬੰਦੇ ਜਿਹੜੇ ਆ ਦੋਸ਼ੀ ਚਾਹੇ ਬਰੀ ਹੋ ਜਾਣ, ਪਰ ਇੱਕ ਵੀ ਜਿਹੜਾ ਬੰਦਾ ਆ ਉਹ ਬੇਕਸੂਰ ਜੇਲ੍ਹ 'ਚ ਨਹੀਂ ਜਾਣਾ ਚਾਹੀਦਾ। ਇੱਥੇ ਉਲਟ ਹੈਗਾ, ਬੇਕਸੂਰ ਹੀ ਸਾਰੇ ਜੇਲ੍ਹ 'ਚ ਜਾਈ ਜਾਂਦੇ ਆ।
ਗੱਲਬਾਤ ਹੋਈ ਤੁਹਾਡੀ ਉਸ ਵਿਸ਼ੇ 'ਤੇ?
ਸਾਡੀ ਸਾਰੇ ਅਫਸਰਾਂ ਨਾਲ ਗੱਲਬਾਤ ਹੋਣ ਤੋਂ ਬਾਅਦ ਜਦੋਂ ਸਾਨੂੰ ਲੱਗਦਾ ਕੋਈ ਸਿੱਟਾ ਨਹੀਂ ਨਿਕਲ ਰਿਹਾ, ਤਾਂ ਹੀ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ।
ਅਗਲਾ ਕੀ ਏਜੰਡਾ ਹੈ?
ਦੇਖੋ, ਜਦ ਤੱਕ ਜਸਟਿਸ ਨਹੀਂ ਮਿਲਦਾ, ਫਿਰ ਜਦੋਂ ਗੱਲਬਾਤ ਰਾਹੀਂ ਨਹੀਂ ਸੁਣਵਾਈ ਹੋ ਰਹੀ ਲੋਕਾਂ ਦੀ, ਫਿਰ ਤਾਂ ਜੋ ਅਸੀਂ ਆਪਣੀ ਆਵਾਜ਼ ਬੁਲੰਦ ਕਰਕੇ ਉਹੀ ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਨੂੰ ਇਦਾਂ ਜਸਟਿਸ ਮਿਲ ਜਾਵੇ।
ਮੇਰਾ ਨਾਂ ਹਰਮੇਸ਼ ਕੌਰ ਆ ਤੇ ਜਿਹੜਾ ਇਹ 15 ਤਰੀਕ ਨੂੰ ਮਰਡਰ ਹੋਇਆ, ਇਹਦੇ ਵਿੱਚ ਮੇਰੇ ਜਿੱਦਾਂ ਪਤੀ ਪਵਨ ਕੁਮਾਰ ਨੂੰ ਨਿਰਦੋਸ਼ ਹੀ ਘਰੋਂ ਚੁੱਕ ਕੇ ਲੈ ਆਏ ਆ ਇਹ। ਉਹ ਘਰ ਦੇ ਵਿੱਚ ਸੀ, ਆਪਣੀ ਬੇਟੀ ਨੂੰ ਟਿਊਸ਼ਨ ਤੋਂ ਲੈ ਕੇ ਆਉਂਦੇ ਆ ਘਰ ਤੇ ਇਹਨਾਂ ਨੇ ਘਰੋਂ ਹੀ ਉਹਨਾਂ ਨੂੰ ਨਾਲ ਲੈ ਕੇ ਗਏ ਆ। ਇਸੇ ਬਹਾਨੇ ਵੀ ਅਸੀਂ ਤੁਹਾਨੂੰ ਦਾਖਲ ਕਰਾਉਣਾ ਹੈ ਜਾਂ ਕੋਈ ਇਦਾਂ ਦਾ ਬਹਾਨਾ ਪਾ ਕੇ ਇਹ ਨਾਲ ਲੈ ਆਏ ਆ। ਉਸ ਤੋਂ ਬਾਅਦ ਚ ਦੂਏ ਦਿਨ ਸਾਨੂੰ ਪਤਾ ਲੱਗਦਾ ਵੀ ਇਹਨਾਂ ਦੇ ਮੇਰੇ ਪਤੀ ਦੇ ਉੱਤੇ 302 ਲਵਾਤੀ ਆ ਨੀ। ਤਾਂ ਉਹਦੇ ਵਿੱਚ ਅਸੀਂ ਇਹਨਾਂ ਨੂੰ ਬਾਰ-ਬਾਰ ਆ ਕੇ ਇੱਥੇ ਵੀ ਗਏ ਆ, ਅਸੀਂ ਐਸਐਸਪੀ ਸਾਹਿਬ ਦਫ਼ਤਰ ਵੀ ਗਏ ਆ, ਸਾਰੇ ਪਾਸੇ ਅਸੀਂ ਜਾ ਕੇ ਦੇਖਿਆ, ਹਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਬਸ ਇਹੀ ਕਹਿ ਰਹੇ ਤੁਹਾਡੇ ਨਾਲ ਇਨਸਾਫ ਹੋਊਗਾ, ਬਟ ਹਜੇ ਤੱਕ ਕੋਈ ਇਨਸਾਫ ਨਹੀਂ ਹੋਇਆ ਹੈਗਾ ਸਾਡੇ ਨਾਲ।
ਇੱਕ ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਆ ਰਹੀ ਸੀ, ਉਹ ਕੀ?
ਹਾਂਜੀ, ਉਹਦੇ ਵਿੱਚ ਇਹ ਆ ਕਿ ਮੇਰੇ ਪਤੀ ਜਿੱਦਾਂ ਬੇਟੀ ਨੂੰ ਘਰ ਲੈ ਕੇ ਆਉਂਦੇ ਆ ਤੇ ਉਸ ਤੋਂ ਬਾਅਦ ਚੋਂ ਘਰੋਂ ਨਹੀਂ ਨਿਕਲਦੇ ਹੈਗੇ, 7 ਵਜੇ ਤੱਕ ਉਹ ਘਰੋਂ ਨਹੀਂ ਨਿਕਲਦੇ। ਇਹ ਪੁਲਿਸ ਮੁਲਾਜ਼ਮ ਦੋ ਜਣੇ ਜਾਂਦੇ ਆ, ਇਹੀ ਨਾਲ ਲੈ ਕੇ ਆਉਂਦੇ ਆ। ਕਿੱਥੇ ਕੀ ਹੋਇਆ, ਕਤਲ ਹੋਇਆ, ਉਹਦੇ ਨਾਲ ਉਹਨਾਂ ਦਾ ਕੋਈ ਤਾਲੁਕ ਨਹੀਂ ਹੈਗਾ, ਕੋਈ ਉਹਨਾਂ ਨੂੰ ਪਤਾ ਤੱਕ ਨਹੀਂ ਹੈਗਾ ਵੀ ਆਹ ਕੰਮ ਹੋਇਆ ਕਿਤੇ। ਸਾਨੂੰ ਇਹ ਨਹੀਂ ਪਤਾ ਵੀ ਇਹਨੇ ਕਿਉਂ ਏਦਾਂ ਕੀਤੀ ਆ ਮੇਰੇ ਪਤੀ ਤੇ ਕਿਉਂ
ਜਾ ਰਿਹਾ ਪਹਿਲੇ ਵੀ ਤੁਹਾਡੇ ਘਰ ਵਾਲੇ ਤੇ ਹਮਲੇ ਹੋਏ ਆ ਬਕਾਇਦਾ?
ਹਾਂਜੀ, ਮੇਰੇ ਜੇਠ ਤੇ ਹੋਇਆ ਸੀਗਾ। ਮੈਂ ਉਦੋਂ ਵੀ ਮੇਰੇ ਘਰ ਵਾਲਾ ਘਰ ਨਹੀਂ ਸੀਗਾ, ਉਹ ਆਪਣੀ ਦੁਕਾਨ ਤੇ ਹੀ ਰਹਿੰਦੇ ਆ ਹਨਾ। ਤੇ ਉਹ ਉਦੋਂ ਹੋਈ ਸੀਗੀ 3 ਤਰੀਕ ਨੂੰ ਸਾਡੇ ਘਰ, 2 ਦਸੰਬਰ ਨੂੰ ਹੋਇਆ, 3 ਤਰੀਕ ਨੂੰ ਹੋਇਆ ਸੀਗਾ ਹਮਲਾ ਦਸੰਬਰ ਮਹੀਨੇ।
ਕੀ ਮੰਗ ਕਰਦੇ ਹੋ?
ਮੰਗ ਇਹ ਕਿ ਸਾਨੂੰ ਇਨਸਾਫ ਦੀ ਇੱਕ ਕਹੀ ਜਾਂਦੇ ਇਨਸਾਫ ਹੋਊਗਾ ਇਨਸਾਫ, ਪਰ ਹੋਊਗਾ ਕਦੋਂ, ਅਸੀਂ ਇਹ ਪੁੱਛਦੇ ਆ ਇਹਨਾਂ ਨੂੰ।
ਇਹਦੇ ਵਿੱਚ ਇੱਕ ਸਾਡੇ ਕੋਲ 13 ਨੰਬਰ FIR ਦਰਜ ਹੋਈ ਸੀਗੀ 16 ਤਰੀਕ ਨੂੰ, 16 ਜਨਵਰੀ ਨੂੰ। ਉਹਦੇ ਵਿੱਚ ਬਾਈ ਨੇਮ ਪੰਜ ਲੋਕਾਂ ਤੇ FIR ਦਰਜ ਹੋਈ ਸੀਗੀ, ਉਹ ਚੋਂ ਚਾਰ ਬੰਦੇ ਅਰੈਸਟ ਆ। ਜਿਹੜੇ ਪਵਨ ਕੁਮਾਰ ਬਾਰੇ ਉਹਦੇ ਘਰ ਦੇ ਕਹਿੰਦੇ ਆ ਜੀ ਇਹ ਜਿਹੜਾ ਸੀਗਾ ਉਹ ਮਰਡਰ ਦੇ ਵਿੱਚ ਇਨਵੋਲਵ ਨਹੀਂ ਹੈ। ਜਿਸ ਸੰਬੰਧੀ ਸਾਡੇ ਕੋਲ ਇਨਕੁਆਇਰੀ ਆਈ ਹੈ, ਅਸੀਂ ਇਨਕੁਆਇਰੀ ਕਰ ਰਹੇ ਹਾਂ। ਜੋ ਵੀ ਉਹ 'ਚ ਫੈਕਟਸ ਹੋਣਗੇ, ਇਹਨਾਂ ਦੀ ਸਟੇਟਮੈਂਟ ਵੀ ਲਏ ਆ, ਜੋ ਜੋ ਸਾਨੂੰ ਪੇਸ਼ ਕੀਤੇ ਆ ਇਹਨਾਂ ਨੇ ਉਹਦੀ ਬੇਗੁਨਾਹੀ ਸੰਬੰਧੀ, ਉਹ ਅਸੀਂ ਫਾਈਲ ਤੇ ਲੈ ਕੇ ਜਲਦੀ ਜਿਹੜੀ ਇਨਕੁਆਇਰੀ ਉਹਨੂੰ ਕੰਪਲੀਟ ਕਰਕੇ ਤੇ ਫਾਈਨਲਾਈਜ਼ ਕਰਾਂਗੇ।